ਇਹਨਾਂ ਦੇ ਨਾ ਹੱਥਾਂ ਚੋਂ ਹੱਥ ਦੇਖ ਲਓ ਆ ਕੇ ਵਿਚਾਰਿਆਂ ਦੇ, ਉਂਗਲਾਂ ਦੇ ਵਿੱਚ ਗਲੀਆਂ ਹੋਈਆਂ ਪਈਆਂ ਸਰਫਾਂ। ਪਰਵਾਹ ਨਹੀਂ ਕਰਦੇ, ਦੱਬ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਇਹ ਰਹਿ ਜਾਂਦੇ ਆ। ਬਹੁਤ ਧੰਨਵਾਦ ਭੋਲਾ ਸਿੰਘ ਜੀ, ਸਾਡੇ ਵੀ ਪਹੁੰਚੇ ਲਾਗੋ ਤੋਂ, ਉਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਭਾਈ ਕਾਰੀ ਅਤੇ ਸਾਰੇ ਸੇਵਾਦਾਰ। ਚੱਲੀ ਬਾਈ ਸੀਰੇ ਨਾਲ ਸੰਪਰਕ ਕਰੀ ਜਾ ਕੇ ਚੱਲੀ ਦਾ ਜਿੱਥੇ ਵੀ ਆ ਚਾਰ ਜੀ ਚੱਲੀ ਵਿੱਕੀ ਵਰਗੇ ਬਾਈ, ਬਹੁਤ ਧੰਨਵਾਦ। ਮੁੰਡੇ ਸਾਰੇ ਭਾਈ ਸੇਵ ਕਰਕੇ ਜੀਤੇ ਵਰਗੇ, ਕਿਉਂਕਿ ਜਿੰਨੇ ਵੀ ਮੈਂ ਚਿਹਰੇ ਦੇਖਦਾ, ਹਰ ਇੱਕ ਬੰਦੇ ਦਾ ਧਿਆਨ ਸੇਵਾ ਕਰਨੀ। ਸਾਡੀਆਂ ਭੈਣਾਂ ਬਾਈ ਉਧਰ ਬੇਗੇ ਵਾਲਿਆਂ ਦਾ ਪਰਿਵਾਰ ਸਨੀ ਗੱਗੀ ਬਹੁਤ ਸੇਵਾ ਕਰਦੇ ਆ ਮੁੰਡੇ। ਪਿੰਡ ਚੋਂ ਦੁੱਧ ਇਕੱਠਾ ਕਰਨਾ, ਇਹ ਰਾਤ ਦਾ ਟਰੈਕਟਰ ਲੈ ਕੇ ਪਿੰਡ ਚੋਂ ਭੈਣਾਂ ਲੈ ਕੇ ਆਉਂਦੀਆਂ, ਜ਼ਿੰਮੇਵਾਰੀ ਨਾਲ ਲੈ ਕੇ ਆਉਂਦੀਆਂ, ਜ਼ਿੰਮੇਵਾਰੀ ਨਾਲ ਛੱਡ ਕੇ ਆਉਂਦੇ ਆ। ਧੰਨਵਾਦ ਇਹਨਾਂ ਨੌਜਵਾਨਾਂ ਦਾ। ਬਾਈ ਪ੍ਰੀਤ ਕਰਕੇ ਬੈਠੇ ਆ ਸਾਰੀਆਂ ਦੁਕਾਨਾਂ ਦਾ ਸਾਰੇ। ਚੰਨੀ ਕਿੱਥੇ ਦੀ ਹੈ? ਜਿਹਦੇ ਬਾਈ ਨਾਲ ਸੰਪਰਕ ਕਰੋ ਜੀ। ਚਾਰਨੀ ਚੰਨੀ, ਸੀਰਾ ਬਾਈ, ਭਿੰਦਰ ਬਾਈ, ਸਾਰੇ ਸਾਡੇ ਨੌਜਵਾਨ ਸਾਥ ਮਿੱਤਰ ਵੀ ਬਹੁਤ ਵਧੀਆ। ਮਾਨਯੋਗ ਇੰਸਪੈਕਟਰ ਐਸਐਚਓ ਸਰਦਾਰ ਸੰਦੀਪ ਸਿੰਘ ਜੀ, ਉਹਨਾਂ ਦਾ ਸਾਨੂੰ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵਧੀਆ। ਸਾਰੇ ਇਹ ਆਪਾਂ ਫਰਕ ਲੱਗਦਾ ਹੈ। ਇਹ ਉਹਦੇ ਬਾਕੀ ਦੀਆਂ ਰੋਟੀਆਂ ਘਰੇ ਜਾ ਕੇ ਬੱਚਿਆਂ ਨੂੰ, ਦੂਜਿਆਂ ਨੂੰ ਸਿੱਖਿਆ ਦਿਓ ਵੀ ਅੱਜ ਆਹ ਦੇਣਾ ਹੈ। ਸਾਡੇ ਲੋਕ ਦਾ ਉਹ ਮੈਂ ਕਈਆਂ ਨੂੰ ਪੁੱਛਿਆ, ਮੈਂ ਕਿਹਾ ਸਰਹੰਦ ਗਏ ਸੀ, ਕੀ ਸਿੱਖਿਆ? ਕਹਿੰਦਾ ਲੰਗਰ ਵਾਲੇ ਵਧੀਆ ਸੀਗੇ। ਮੈਂ ਕਿਰਪਾਲ ਕਿਰਪਾਲਪੁਰ ਦੇ ਗਏ, ਕੀ ਸਿੱਖਿਆ? ਕਹਿੰਦਾ ਉਹ ਬੀੜੀਆਂ ਲੈ ਜਿਹੜਾ ਡੋਲੂ ਦੇ ਨਾਲ ਕੋਟ ਲਿਆਂਦੇ। ਸਾਡੇ ਲੋਕ ਤਾਂ ਖਰੀਦਦਾਰੀ ਕਰਨ ਜਾਂਦੇ ਹੁੰਦੇ ਆ। ਇਹ ਗੱਲਾਂ ਸਮਝਣ ਵਾਲੀਆਂ, ਜੇ ਕਿਤੇ ਜਾਂਦੇ ਹੋ ਕੋਈ ਸਿੱਖ ਕੇ ਆਇਆ ਕਰੋ ਵੀ ਇੱਥੇ ਕੀ ਇਤਿਹਾਸ ਹੈ ਦਾ ਕੀ ਹੈ। ਇਹ ਸਾਰੇ ਵੀਰ ਨੋਟ ਰੱਖਿਆ ਕਰੋ। ਸਾਡੇ ਭਰਾ ਉਧਰ ਬਾਈ ਨੈਬ ਸਿੰਘ ਜੀ ਫੌਜੀ ਤਾਜੋ ਤੋਂ, ਸਾਡੇ ਭਰਾ ਨੰਬਰਦਾਰਾਂ ਦਾ ਪਰਿਵਾਰ ਹੈ। ਸਾਡੀਆਂ ਭੈਣਾਂ ਨੂੰ ਜੇ ਵੀਹ ਰੁਪਏ ਕਹਿੰਦੇ ਨਾ ਪੱਠੇ ਪਾਸੇ ਲੈਣੇ ਆ, ਉਹ ਕਹਿੰਦੇ ਸਾਡੇ ਨਾਲ ਨਹੀਂ ਬੋਲਦੇ। ਉਹਦੀ ਮਾਂ ਨੇ ਕਿਹਾ ਸੀ ਆਹ ਸੇਵਾ ਕਰ, ਉਹਦੇ ਘਰ ਵਾਲੀ ਨੇ ਆਪਣੇ ਸਹੁਰੇ ਕੋਲੇ ਰਸਤਾ ਸੀ ਬੰਨ ਕੇ ਵੀ ਤੂੰ ਆਹ ਜਿਹੜੇ ਪਹਿਰੇਦਾਰ ਨੇ ਉਹਨਾਂ ਨੂੰ ਡਾਂਟ ਦੇ ਸੀ ਇਹ ਇੱਧਰ ਨੇ। ਨਾਲੇ ਉਹਨੂੰ ਪਤਾ ਸੀ ਵੀ ਜਿਹੜਾ ਉਹ ਕੀ ਕਰਦੇ ਹੁੰਦਾ ਇਹ ਇਹ ਹੁੰਦੀਆਂ ਸਰਦਾ। ਧੰਨਵਾਦ ਆ ਸਾਰੇ ਵੀਰਾਂ ਦਾ। ਪੰਜਾਹ ਰੁਪਏ ਪਨੀਰੀ ਹੋਰ ਉਹਨਾਂ ਵੱਲੋਂ। ਆਜੋ ਗਰਮ ਗਰਮ ਤੁਸੀਂ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਲੱਸੀ ਹੈ। ਨਾਲ ਸਾਡੇ ਵੀ ਤੋਂ ਸਲਾਦ ਲੈ ਗਏ ਆ, ਮੂਲੀਆਂ ਭਰ ਪਏ, ਉਹਨਾਂ ਦਾ ਵੀ ਧੰਨਵਾਦ ਆ। ਕੋਈ ਗੋਭੀ ਫੜਾ ਗਿਆ, ਕੋਈ ਗਾਜਰਾਂ ਫੜਾ ਗਿਆ, ਕੋਈ ਮਟਰ ਫੜਾ ਗਿਆ, ਕੋਈ ਰੱਸੇ ਫੜਾ ਗਿਆ।